ਹੈਲੋ ਦੋਸਤੋ, ਤੁਹਾਡਾ ਸਾਰਿਆਂ ਦਾ ਸਾਡੇ ਇਸ ਚੈਨਲ General knowledge Villa ਉੱਪਰ ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਪ੍ਰੋਸੈਸ ਸਰਵਰ ਅਤੇ ਪੀਅਨ ਦੀਆਂ ਭਰਤੀਆਂ ਬਾਰੇ। ਭਰਤੀਆਂ ਕਿੱਥੇ ਆਈਆਂ ਨੇ, ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ। ਪਰ ਇਸ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਤਾਂ ਪਲੀਜ਼ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਦਬਾਓ, ਤਾਂ ਕਿ ਆਉਣ ਵਾਲੀ ਹਰ ਇੱਕ ਛੋਟੀ ਵੱਡੀ ਜੌਬ ਬਾਰੇ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਤੇ ਟਾਈਮ ਟੂ ਟਾਈਮ ਮਿਲ ਸਕੇ। ਤਾਂ ਦੋਸਤੋ, ਜਿਹੜੀਆਂ ਭਰਤੀਆਂ ਨੇ ਡਿਸਟ੍ਰਿਕਟ ਸੈਸ਼ਨ ਜੱਜ ਗੁਰਦਾਸਪੁਰ ਵੱਲੋਂ ਕੱਢੀਆਂ ਗਈਆਂ ਨੇ। ਤੇ ਦੋਸਤੋ, ਜਿਹੜੇ ਵੀ ਚਾਹਵਾਨ ਕੈਂਡੀਡੇਟਸ ਹੋਣਗੇ, ਉਹ ਆਪਣਾ complete biodata, self attested copies ਜਿਹੜੀਆਂ ਨਾਲ ਲੈ ਕੇ ਜਾਣਗੇ ਅਤੇ proof of qualification, date of birth, category two passport size photos ਇਹਨਾਂ ਡਾਕੂਮੈਂਟਸ ਦੇ ਵਿੱਚ ਹੋਣਗੇ। ਚਾਹਵਾਨ ਕੈਂਡੀਡੇਟਸ ਬਾਰਾਂ ਤਿੰਨ ਦੋ ਹਜ਼ਾਰ ਪੱਚੀ ਤੱਕ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਨੇ। ਨੈਕਸਟ ਆਪਾਂ ਦੋਸਤੋ ਪੋਸਟਾਂ ਦਾ ਵੇਰਵਾ ਦੇਖੀਏ ਤੇ ਪ੍ਰੋਸੈਸ ਸਰਵਰ ਦੀਆਂ ਟੋਟਲ ਦੋ ਪੋਸਟਾਂ ਨੇ, ਜਨਰਲ ਕੈਟਾਗਰੀ ਵਾਸਤੇ ਨੇ ਜੀ ਦੋ ਪੋਸਟਾਂ। ਪੇ ਸਕੇਲ ਅਠਾਰਾਂ ਹਜ਼ਾਰ ਰੁਪਏ ਸੱਤ ਸੀਪੀਸੀ ਦੇ ਅਕੋਰਡਿੰਗ ਰਹਿਣ ਵਾਲਾ ਹੈ। ਇੱਥੇ ਇਹਨਾਂ ਨੇ ਘੱਟੋ ਘੱਟ ਯੋਗਤਾ ਦਸਵੀਂ ਪਾਸ ਮੰਗੀ ਹੈ ਜੀ। ਦਸਵੀਂ ਪਾਸ ਕੈਂਡੀਡੇਟਸ ਦੇ ਨਾਲ ਨਾਲ ਤੁਹਾਨੂੰ ਜਿਹੜੀ ਪੰਜਾਬੀ ਲੈਂਗੁਏਜ ਦੀ ਜਿਹੜਾ ਗਿਆਨ ਹੋਣਾ ਜ਼ਰੂਰੀ ਹੈ। ਏਜ ਇਹਨਾਂ ਨੇ ਅਠਾਰਾਂ ਤੋਂ ਪੈਂਤੀ ਸਾਲ ਤੱਕ ਦੀ ਮੰਗੀ ਹੈ। ਨੈਕਸਟ ਪੀਅਨ ਦੀਆਂ ਪੋਸਟਾਂ ਨੇ ਜੀ, ਟੋਟਲ ਤਿੰਨ ਪੋਸਟਾਂ ਨੇ ਜੀ। ਐਸਸੀ ਵਾਸਤੇ ਇੱਕ ਪੋਸਟ ਹੈ ਜੀ, ਐਸਸੀ ਵੂਮਨ ਵਾਸਤੇ ਇੱਕ ਪੋਸਟ ਹੈ ਜੀ, ਐਸਸੀ ਅਦਰਸ ਵਾਸਤੇ ਇੱਕ ਪੋਸਟ ਹੈ ਜੀ। ਪੇ ਸਕੇਲ ਅਠਾਰਾਂ ਹਜ਼ਾਰ ਰੁਪਏ ਰਹਿਣ ਰਹਿਣ ਵਾਲਾ ਹੈ ਜੀ ਤੇ ਸੱਤ ਸੀਪੀਸੀ ਦੇ ਅਕੋਰਡਿੰਗ ਤੁਹਾਡਾ ਜਿਹੜਾ ਪੇ ਸਕੇਲ ਹੋਵੇਗਾ। ਤੇ ਮਿਨੀਮਮ ਕੁਆਲੀਫਿਕੇਸ਼ਨ ਇਹਨਾਂ ਨੇ ਅੱਠਵੀਂ ਪਾਸ ਮੰਗੀ ਹੈ ਤੇ ਤੁਹਾਨੂੰ ਜਿਹੜਾ ਪੰਜਾਬੀ ਭਾਸ਼ਾ ਦਾ ਗਿਆਨ ਹੋਣਾ ਜ਼ਰੂਰੀ ਹੈ। ਤੇ ਏਜ ਦੀ ਗੱਲ ਕਰੀਏ ਤਾਂ ਅਠਾਰਾਂ ਤੋਂ ਲੈ ਕੇ ਚਾਲੀ ਸਾਲ ਤੱਕ ਦੀ ਜਿਹੜੀ ਇਹਨਾਂ ਨੇ ਏਜ ਮੰਗੀ ਹੈ। ਬਾਕੀ ਜਿਹੜੀ ਇਹ ਰਿਲੈਕਸੇਸ਼ਨ ਹੈਗੀ ਜੀ, ਗਵਰਨਮੈਂਟ ਰੂਲਸ ਦੇ ਅਕੋਰਡਿੰਗ ਮਿਲ ਜਾਵੇਗੀ। ਨੈਕਸਟ ਤੁਸੀਂ ਆਪਣੀ ਸਕਰੀਨ ਉੱਪਰ ਪਰਫੋਰਮਾ ਦੇਖ ਸਕਦੇ ਹੋ। ਇਹ ਪਰਫੋਰਮਾ ਬਿਲਕੁਲ ਸਹੀ ਭਰ ਕੇ ਤੁਸੀਂ ਆਪਣਾ ਜਿਹੜਾ ਬਾਰਾਂ ਤਿੰਨ ਦੋ ਹਜ਼ਾਰ ਪੱਚੀ ਤੱਕ ਇਹਨਾਂ ਨੂੰ ਸਬਮਿਟ ਕਰਵਾ ਸਕਦੇ ਹੋ। ਤੇ ਦੋਸਤੋ, ਨੋਟੀਫਿਕੇਸ਼ਨ ਤੁਸੀਂ ਚੰਗੀ ਤਰ੍ਹਾਂ ਪੜ੍ਹ ਲੈਣਾ ਹੈ, ਫਿਰ ਹੀ ਇਹਨਾਂ ਪੋਸਟਾਂ ਵਾਸਤੇ ਅਪਲਾਈ ਕਰਨਾ ਹੈ। ਦੋਸਤੋ, ਇਹਨਾਂ ਨੇ ਇੱਥੇ ਇੰਟਰਵਿਊਜ਼ ਦੀਆਂ ਡੇਟ ਵੀ ਦੱਸੀਆਂ ਹੋਈਆਂ ਨੇ। ਜਿਨ੍ਹਾਂ ਦਾ ਨਾਮ ਏ ਤੋਂ ਐਫ ਤੋਂ ਸ਼ੁਰੂ ਹੁੰਦਾ ਤੇ ਉੱਨੀ ਤਿੰਨ ਦੋ ਹਜ਼ਾਰ ਪੱਚੀ ਨੂੰ ਇੰਟਰਵਿਊ ਹੋਵੇਗਾ। ਜੇ ਜੀ ਤੋਂ ਲੈ ਕੇ ਐਲ ਤੱਕ ਵਾਲਿਆਂ ਦਾ ਵੀਹ ਤਿੰਨ ਦੋ ਹਜ਼ਾਰ ਪੱਚੀ ਨੂੰ ਹੋਵੇਗਾ ਜੀ। ਐਮ ਤੋਂ ਆਰ ਵਾਲਿਆਂ ਦਾ ਇੱਕੀ ਤਿੰਨ ਦੋ ਹਜ਼ਾਰ ਪੱਚੀ ਨੂੰ ਤੇ ਐਸ ਤੋਂ ਜ਼ੈਡ ਵਾਲਿਆਂ ਦਾ ਚੌਵੀ ਤਿੰਨ ਦੋ ਹਜ਼ਾਰ ਪੱਚੀ ਨੂੰ ਇੰਟਰਵਿਊ ਲਿਆ ਜਾਵੇਗਾ। ਤੇ ਦੋਸਤੋ, ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਵੀ ਚੈੱਕ ਕਰ ਲੈਣੀ ਹੈ ਤੇ ਸਾਰਾ ਨੋਟੀਫਿਕੇਸ਼ਨ ਪੜ੍ਹ ਕੇ ਫਿਰ ਇਹਨਾਂ ਪੋਸਟਾਂ ਵਾਸਤੇ ਅਪਲਾਈ ਕਰ ਲੈਣਾ ਹੈ। ਤੇ ਦੋਸਤੋ, ਇਹ ਸੀ ਪੰਜਾਬ ਦੇ ਵਿੱਚ ਆਈਆਂ ਪੀਅਨ ਦੀਆਂ ਭਰਤੀਆਂ ਬਾਰੇ ਜਾਣਕਾਰੀ ਅਤੇ ਇਸੇ ਤਰ੍ਹਾਂ ਹੋਰਨਾਂ ਜੌਬ ਸੰਬੰਧੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਨਾਲ ਲਗਾਤਾਰ ਜੁੜੇ ਰਹੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.